ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਤੇ ਵਿਰੋਧੀ ਧਿਰਾਂ ਦੇ ਵਿੱਚ ਇੱਕ ਮੁਕਾਬਲਾ ਚੱਲ ਰਿਹਾ ਹੈ ਕਿ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਜ਼ਿਆਦਾ ਤਿੱਖਾ ਤੇ ਜ਼ਿਆਦਾ ਅਸਰਦਾਰ ਤਰੀਕੇ ਨਾਲ ਕੌਣ ਕਰ ਰਿਹਾ ਹੈ। ਹਰ ਰੋਜ਼ ਨਵੇਂ ਪ੍ਰੋਗਰਾਮ ਉਲੀਕੇ ਜਾ ਰਹੇ ਹਨ, ਕਦੇ ਕਿਸੇ ਜਥੇਬੰਦੀ ਵੱਲੋਂ ਤੇ ਕਦੇ ਕਿਸੇ ਸਿਆਸੀ ਪਾਰਟੀ ਵੱਲੋਂ। ਉੱਥੇ ਹੀ ਇੱਕ ਕਿਸਾਨ ਜਥੇਬੰਦੀ ਨੇ ਸਰਕਾਰ ਖਿਲਾਫ ਇੱਕ ਨਵਾਂ ਫਰੰਟ ਖੋਲ੍ਹ ਦਿੱਤਾ ਹੈ, ਇੱਕ ਨਵਾਂ ਮੁੱਦਾ ਚੱਕਿਆ ਗਿਆ ਹੈ। ਸੋਮਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕੀਤਾ, ਜਿੱਥੇ ਸਰਕਾਰ ਨੇ Punjab Agriculture University Ludhiana, PAU ਨੂੰ ਇੱਕ NOC ਦੇ ਦਿੱਤਾ ਹੈ, ਨੋ ਆਬਜੈਕਸ਼ਨ ਸਰਟੀਫਿਕੇਟ ਦਿੱਤਾ ਹੈ, ਜੈਨੇਟਿਕਲੀ ਮੋਡੀਫਾਈਡ ਮੱਕੀ ਦੇ ਫੀਲਡ ਟਰਾਇਲ ਕਰਨ ਦੇ ਲਈ, GM ਮੱਕੀ ਦੇ ਤਜਰਬੇ ਕਰਨੇ ਨੇ, ਫੀਲਡ ਟਰਾਇਲ ਕਰਨੇ ਨੇ, ਉਹਦੇ ਲਈ NOC ਦਿੱਤਾ ਗਿਆ ਹੈ। ਮੱਕੀ ਦੀ ਇਹ ਕਿਸਮ ਇਸ ਤਰ੍ਹਾਂ ਦੇ ਨਾਲ ਸੋਧੀ ਗਈ ਹੈ ਕਿ ਇਹ ਗਲਾਈਫੋਸੇਟ ਨੂੰ ਸਹਿਣ ਕਰ ਸਕੇ। ਇੱਕ ਬਹੁਤ ਹੀ ਜ਼ਹਿਰੀਲਾ ਜੜੀ ਬੂਟੀ ਨਾਸ਼ਕ ਹੈ, ਜਿਸ ਦੇ ਦੁਨੀਆ ਦੇ ਹਰ ਕੋਨੇ ਤੋਂ ਸਬੂਤ ਨੇ, ਸਾਇੰਟੀਫਿਕ ਸਬੂਤ ਨੇ ਕਿ ਇਹ ਇਨਸਾਨ ਦੀ ਸਿਹਤ ਤੇ, ਮਿੱਟੀ ਦੇ ਅੰਦਰ ਜਿਹੜੇ ਜੀਵ ਜੰਤੂ ਹੁੰਦੇ ਨੇ ਉਹਨਾਂ ਤੇ ਅਤੇ ਵਾਤਾਵਰਨ ਤੇ ਮਾੜਾ ਅਸਰ ਪਾਉਂਦਾ ਹੈ। ਹੁਣ ਜਦੋਂ ਮੈਂ ਗਲਾਈਫੋਸੇਟ ਕਹਿੰਦਾ ਹਾਂ ਤਾਂ ਸ਼ਾਇਦ ਬਹੁਤੇ ਲੋਕਾਂ ਨੂੰ ਸਮਝ ਨਾ ਆਵੇ ਕਿ ਮੈਂ ਕਿਸ ਚੀਜ਼ ਦੀ ਗੱਲ ਕਰ ਰਿਹਾ ਹਾਂ, ਪਤਾ ਨਾ ਲੱਗੇ ਜਾਂ ਇਸ ਗੱਲ ਦੀ ਜਾਣਕਾਰੀ ਨਾ ਹੋਵੇ ਕਿ ਮੈਂ ਕਿਸ ਕੈਮੀਕਲ ਦੀ ਗੱਲ ਕਰ ਰਿਹਾ ਹਾਂ, ਕੀ ਗੱਲਾਂ ਕਰ ਰਹੇ ਹਾਂ ਆਪਾਂ। ਪਰ ਜੇ ਮੈਂ ਇਸ ਕੈਮੀਕਲ ਦਾ ਜੋ ਪੰਜਾਬ ਦੇ ਵਿੱਚ ਪ੍ਰਚਲਿਤ ਨਾਮ ਹੈ, ਜਿਸ ਕੰਪਨੀ ਦੀ ਦਵਾਈ ਸਭ ਤੋਂ ਜ਼ਿਆਦਾ ਮਸ਼ਹੂਰ ਹੈ, ਉਹਦਾ ਨਾਮ ਲਵਾਂ ਰਾਉਂਡ ਅਪ, ਤਾਂ ਸ਼ਾਇਦ ਬਹੁਤਿਆਂ ਨੂੰ ਸਮਝ ਆ ਜਾਵੇ ਕਿ ਆਪਾਂ ਕੀ ਗੱਲ ਕਰ ਰਹੇ ਹਾਂ। ਇਹ ਮੱਕੀ ਦੀ ਵੈਰਾਈਟੀ ਦਾ ਰਾਉਂਡ ਅਪ ਦਵਾਈ ਦਾ ਕੋਈ ਅਸਰ ਨਹੀਂ ਹੋਵੇਗਾ ਇਸ ਦੇ ਉੱਪਰ। ਉਸ ਦੇ ਤਜਰਬੇ ਕੀਤੇ ਜਾ ਰਹੇ ਨੇ, ਉਸ ਦੀ ਜੋ ਸੋਧ ਹੈ PAU ਵੱਲੋਂ ਕੀਤੀ ਜਾਣੀ ਹੈ, ਜਿਸ ਦੀ ਮਨਜ਼ੂਰੀ ਪੰਜਾਬ ਸਰਕਾਰ ਨੇ ਦਿੱਤੀ ਹੈ। ਪੰਜਾਬ ਸਰਕਾਰ ਵੱਲੋਂ 29 ਮਈ ਨੂੰ PAU ਨੂੰ NOC ਜਾਰੀ ਕਰ ਦਿੱਤਾ ਗਿਆ ਸੀ। ਦੋ ਕਿਸਮ ਦੀ ਇਹ ਜੈਨੇਟਿਕਲੀ ਮੋਡੀਫਾਈਡ ਮੱਕੀ ਹੈ, ਜੋ ਕਿ bayer ਕੰਪਨੀ ਦੀ ਹੈ, ਉਸ ਦੇ ਕਨਫਾਈਨਡ ਫੀਲਡ ਟਰਾਇਲ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ। ਮਤਲਬ ਯੂਨੀਵਰਸਿਟੀ ਦੇ ਅੰਦਰ ਹੀ ਇੱਕ ਸੀਮਤ ਦਾਇਰੇ ਦੇ ਵਿੱਚ ਰਹਿ ਕੇ ਇਹ ਤਜਰਬੇ ਕਰਨੇ ਨੇ, ਜਿਨ੍ਹਾਂ ਨੂੰ ਮਨਜ਼ੂਰੀ ਦਿੱਤੀ ਗਈ। ਬਾਇਰ ਕੰਪਨੀ ਦਾ ਪਹਿਲਾ ਨਾਮ ਜਿਹੜਾ ਹੈ ਮੌਨਸੈਂਟੋ ਹੁੰਦਾ ਸੀ, ਜਰਮਨ ਦੀ ਇੱਕ ਬਹੁਤ ਵੱਡੀ ਮਲਟੀਨੈਸ਼ਨਲ ਬਾਇਓਟੈਕਨੋਲੋਜੀ ਕੰਪਨੀ ਹੈ। ਹੁਣ ਡਕੌਂਦਾ ਜਥੇਬੰਦੀ ਵੱਲੋਂ ਇਸ ਗੱਲ ਨੂੰ ਵਿਰੋਧ ਦਾ ਆਧਾਰ ਬਣਾਇਆ ਗਿਆ ਹੈ ਕਿ ਪੰਜਾਬ ਸਰਕਾਰ ਤਾਂ ਪਹਿਲਾਂ ਹੀ 2018 ਦੇ ਵਿੱਚ ਹੀ ਗਲਾਈਫੋਸੇਟ ਨੂੰ ਬੈਨ ਕਰ ਚੁੱਕੀ ਹੈ, ਰਾਉਂਡ ਅਪ ਜਿਹੜੀ ਦਵਾਈ ਹੈ ਪੰਜਾਬ ਦੇ ਵਿੱਚ ਬੈਨ ਕਰ ਚੁੱਕੀ ਹੈ। ਮਤਲਬ ਸਰਕਾਰ ਇਹ ਮੰਨਦੀ ਹੈ ਕਿ ਇਸ ਦੇ ਬਹੁਤ ਜ਼ਿਆਦਾ ਨੁਕਸਾਨ ਹਨ, ਇਸੇ ਲਈ ਹੀ ਇਸ ਤੇ ਬੈਨ ਲਗਾਇਆ ਗਿਆ ਸੀ। ਪੰਜਾਬ ਵਰਗਾ ਸੂਬਾ ਜੋ ਕਿ ਪਹਿਲਾਂ ਹੀ ਇੱਕ ਬਹੁਤ ਵੱਡੇ ਸਿਹਤ ਸੰਕਟ ਦੇ ਨਾਲ ਜੂਝ ਰਿਹਾ ਹੈ, ਵੱਧ ਕੈਂਸਰ ਦੀ ਦਰ ਦੇ ਨਾਲ ਜੂਝ ਰਿਹਾ ਹੈ, ਵਾਤਾਵਰਨ ਦੇ ਦੂਸ਼ਿਤ ਹੋਣ ਨਾਲ, ਵਾਤਾਵਰਨ ਦੇ ਨੁਕਸਾਨ ਨਾਲ ਜੂਝ ਰਿਹਾ ਹੈ, ਉੱਥੇ ਇਸ ਤਰ੍ਹਾਂ ਦੀ ਜ਼ਹਿਰੀਲੀ ਫਸਲ ਦੇ ਤਜਰਬੇ ਨੂੰ ਹਰੀ ਝੰਡੀ ਦੇਣਾ ਬਹੁਤ ਹੀ ਗੈਰ ਜ਼ਿੰਮੇਵਾਰੀ ਵਾਲਾ ਫੈਸਲਾ ਹੈ। ਜੇ ਮੌਜੂਦਾ ਸਰਕਾਰ ਕੋਲ ਇਹੋ ਜਿਹੀ ਕੋਈ ਨਵੀਂ ਜਾਣਕਾਰੀ ਆਈ ਹੈ, ਕੋਈ ਸਾਇੰਟੀਫਿਕ ਡਾਟਾ ਹੈ, ਕੋਈ ਸੇਫਟੀ ਡਾਟਾ ਹੈ, ਜਿਸ ਤੋਂ ਇਹ ਪਤਾ ਚੱਲੇ ਕਿ ਗਲਾਈਫੋਸੇਟ ਨੂੰ ਲੈ ਕੇ ਕੋਈ ਓਨੇ ਨੁਕਸਾਨ ਨਹੀਂ ਰਹੇ, ਤਾਂ ਉਸ ਨੂੰ ਫਿਰ ਫੌਰੀ ਤੌਰ ਤੇ ਜਨਤਕ ਕਰਨਾ ਚਾਹੀਦਾ। ਜਥੇਬੰਦੀ ਨੇ ਇਸ ਗੱਲ ਦੇ ਉੱਤੇ ਵੀ ਖਦਸ਼ਾ ਜ਼ਾਹਿਰ ਕੀਤਾ ਹੈ ਕਿ bayer ਕੰਪਨੀ ਨੇ ਕੁੱਲ 11 ਸੂਬਿਆਂ ਦੇ ਕੋਲ ਪਹੁੰਚ ਕੀਤੀ ਸੀ ਇਹਨਾਂ ਟਰਾਇਲ ਵਾਸਤੇ, ਮਨਜ਼ੂਰੀ ਵਾਸਤੇ, ਜਿਨ੍ਹਾਂ ਵਿੱਚੋਂ ਇਕੱਲਾ ਪੰਜਾਬ ਹੀ ਹੈ ਜਿਸ ਨੇ ਮਨਜ਼ੂਰੀ ਦਿੱਤੀ ਹੈ, NOC ਜਾਰੀ ਕੀਤਾ ਹੈ। ਬਾਕੀ 10 ਸੂਬਿਆਂ ਵੱਲੋਂ ਕੋਈ ਹੁੰਗਾਰਾ bayer ਕੰਪਨੀ ਨੂੰ ਨਹੀਂ ਭਰਿਆ ਗਿਆ। ਜਦੋਂ ਬਾਕੀ 10 ਸੂਬਿਆਂ ਨੇ ਇਜਾਜ਼ਤ ਨਹੀਂ ਦਿੱਤੀ ਹੈ, ਇਕੱਲੇ ਪੰਜਾਬ ਨੇ ਦਿੱਤੀ ਹੈ, ਤਾਂ ਇਸ ਨਾਲ ਇਹ ਸਵਾਲ ਵੀ ਖੜ੍ਹੇ ਹੁੰਦੇ ਹਨ ਕਿ ਕੀ ਪੰਜਾਬ ਸਰਕਾਰ ਕੋਲ ਅਜਿਹੀ ਜਾਣਕਾਰੀ ਹੈ ਜੋ ਬਾਕੀ ਸੂਬਿਆਂ ਦੇ ਕੋਲ ਨਹੀਂ ਹੈ? ਔਰ ਇਸ ਦੇ ਨਾਲ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਇਸ ਮੁੱਦੇ ਤੇ ਜਿਹੜਾ ਪੁਰਾਣਾ ਟਰੈਕ ਰਿਕਾਰਡ ਹੈ, ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦਾ ਹੈ। ਉਹ ਟਰੈਕ ਰਿਕਾਰਡ ਵੀ ਵਿਵਾਦਿਤ ਹੈ। ਜਦੋਂ ਇਸੇ ਤਰ੍ਹਾਂ ਦੇ herbicide ਸਹਿਣ ਕਰਨ ਵਾਲੇ ਸਰ੍ਹੋਂ ਦੇ ਫਸਲ ਦੇ ਉੱਤੇ ਤਜਰਬੇ ਹੋਏ ਸੀ, ਤਾਂ ਬਾਇਓ ਸੇਫਟੀ ਦੇ ਵਿੱਚ ਕੁਝ ਉਲੰਘਣਾ ਹੋਈਆਂ ਸੀ, ਉਸ ਦੇ ਦਸਤਾਵੇਜ਼ੀ ਪ੍ਰੂਫ ਤੇ ਇੱਥੋਂ ਤੱਕ ਕਿ ਫੋਟੋਗ੍ਰਾਫਿਕ ਸਬੂਤ ਵੀ ਸਾਹਮਣੇ ਆਏ ਸੀ, ਪਰ ਸੰਬੰਧਿਤ ਅਧਿਕਾਰੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਇਹੋ ਜਿਹੇ ਮਾਹੌਲ ਦੇ ਵਿੱਚ ਕਿਸਾਨ ਕਿਵੇਂ ਯਕੀਨ ਕਰਨ ਕਿਸੇ ਦੇ ਉੱਤੇ, ਇਹ ਸਵਾਲ ਜਗਮੋਹਨ ਸਿੰਘ ਜੀ ਪੁੱਛਦੇ ਹਨ। ਇੱਕ ਹੋਰ ਗੰਭੀਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਭਾਰਤ ਵਿੱਚ ਇਸ ਤਰ੍ਹਾਂ ਦੀ ਜੜੀ ਬੂਟੀ ਸਹਿਣ ਕਰਨ ਵਾਲੀਆਂ ਫਸਲਾਂ ਦੇ ਮੁਲਾਂਕਣ ਲਈ ਕੋਈ ਵੀ ਕਾਨੂੰਨੀ ਪ੍ਰੋਟੋਕਾਲ ਨਹੀਂ ਹੈ। ਸੁਪਰੀਮ ਕੋਰਟ ਦੇ ਜੁਲਾਈ 2024 ਦੇ GMO ਸੰਬੰਧਿਤ ਫੈਸਲੇ ਵੀ ਹਜੇ ਲਾਗੂ ਨਹੀਂ ਹੋਏ, ਲਾਗੂ ਹੋਣੇ ਬਾਕੀ ਨੇ। ਫਿਰ ਇਸ ਤਰ੍ਹਾਂ ਦੇ ਕਾਨੂੰਨੀ ਖਲਾਅ ਦੇ ਮਾਹੌਲ ਵਿੱਚ ਇਸ ਤਰ੍ਹਾਂ ਦੇ ਤਜਰਬੇ ਨਾ ਸਿਰਫ ਗੈਰ ਵਾਜਬ ਨੇ, ਬਲਕਿ ਗੈਰ ਮਨੁੱਖੀ ਵੀ ਨੇ ਅਤੇ ਗੈਰ ਕੁਦਰਤੀ ਵੀ ਹਨ। ਜਗਮੋਹਨ ਸਿੰਘ ਪੁੱਛਦੇ ਹਨ ਕਿ ਸਾਡੀ ਯੂਨੀਅਨ ਇਹ ਮੰਗ ਕਰਦੀ ਹੈ ਕਿ ਸਾਫ਼ ਕੀਤਾ ਜਾਵੇ ਕਿ ਤਜਰਬੇ ਦੀ ਮਨਜ਼ੂਰੀ ਹੈ ਉਹ ਕਿਸ ਨੇ ਦਿੱਤੀ ਹੈ। ਕੀ ਇਹ ਫੈਸਲਾ ਸਿਆਸੀ ਹੈ, ਪੋਲੀਟੀਕਲ ਫੈਸਲਾ ਹੈ, ਸਿਆਸੀ ਲੋਕਾਂ ਵੱਲੋਂ ਲਿਆ ਗਿਆ ਹੈ, ਜਾਂ ਫਿਰ ਇਹ ਅਫਸਰਸ਼ਾਹੀ ਦਾ ਕੋਈ ਫਰਮਾਨ ਹੈ, ਬਿਊਰੋਕਰੈਟਸ ਨੇ ਆਪਣੇ ਆਪ ਹੀ ਇਹ ਫੈਸਲਾ ਲੈ ਲਿਆ ਹੈ। BKU Dakaunda ਦੀਆਂ ਪੰਜਾਬ ਸਰਕਾਰ ਦੇ ਕੋਲ ਕਈ ਮੰਗਾਂ ਨੇ, ਕਈ ਮੰਗਾਂ ਉਹਨਾਂ ਵੱਲੋਂ ਸਾਹਮਣੇ ਰੱਖੀਆਂ ਗਈਆਂ ਨੇ, ਜਿਨ੍ਹਾਂ ਵਿੱਚ ਜੈਨੇਟਿਕਲੀ ਮੋਡੀਫਾਈਡ ਮੱਕੀ ਲਈ ਜਾਰੀ ਕੀਤਾ NOC ਫੌਰੀ ਤੌਰ ਤੇ ਵਾਪਸ ਲੈਣਾ ਹੈ, ਇਸ ਫੈਸਲੇ ਨਾਲ ਸੰਬੰਧਿਤ ਸਾਰੇ ਪ੍ਰਸ਼ਾਸਨਿਕ ਤੇ ਸਾਇੰਟੀਫਿਕ ਦਸਤਾਵੇਜ਼ ਜਨਤਕ ਕਰਨਾ ਹੈ, ਇਸ ਫੈਸਲੇ ਪਿੱਛੇ ਲੁਕੇ ਹੋਏ ਕਾਰਨਾਂ ਦਾ ਪਰਦਾਫਾਸ਼ ਕਰਨ ਲਈ ਇੱਕ ਇੰਡੀਪੈਂਡੈਂਟ ਜਾਂਚ ਕਮੇਟੀ ਬਣਾਉਣਾ ਹੈ, GM ਫਸਲਾਂ ਤੇ ਜ਼ਹਿਰੀਲੇ ਕੈਮੀਕਲ ਤੋਂ ਪੰਜਾਬ ਦੀ ਖੇਤੀ ਨੂੰ ਬਚਾਉਣ ਲਈ ਸਖਤ ਫੈਸਲੇ ਲੈਣਾ, ਸਖਤ ਨੀਤੀਗਤ ਫੈਸਲੇ ਲੈਣਾ, ਇਹ ਮੰਗ ਹੈ। PAU ਵੱਲੋਂ ਜਦੋਂ ਨਵੇਂ ਬੀਜਾਂ ਦੀ ਖੋਜ ਕੀਤੀ ਜਾਂਦੀ ਹੈ ਜਾਂ ਉਹਨਾਂ ਦਾ ਵਿਕਾਸ ਕੀਤਾ ਜਾਂਦਾ ਹੈ, ਉਦੋਂ ਕਿਸਾਨਾਂ ਦੇ ਨਾਲ ਸਲਾਹ ਪਹਿਲਾਂ ਕੀਤੀ ਜਾਵੇ। ਇਹ ਸਾਰੇ ਮੰਗਾਂ ਉਹ ਸ਼ਾਮਿਲ ਨੇ ਜੋ BKU Dakaunda ਵੱਲੋਂ ਪੰਜਾਬ ਸਰਕਾਰ ਦੇ ਅੱਗੇ ਰੱਖੀਆਂ ਗਈਆਂ। ਇਸ ਮਸਲੇ ਦੀ ਗੰਭੀਰਤਾ ਦੇ ਵਿੱਚ ਹੋਰ ਵਾਧਾ ਕਰਦਾ ਹੈ ਪੰਜਾਬ ਸਰਕਾਰ ਦਾ 2018 ਵਾਲਾ ਫੈਸਲਾ, ਜਿੱਥੇ ਸੂਬੇ ਭਰ ਦੇ ਵਿੱਚ ਗਲਾਈਫੋਸੇਟ ਦੀ ਵਰਤੋਂ ਨੂੰ ਲੈ ਕੇ ਬੈਨ ਲਗਾਇਆ ਗਿਆ ਸੀ। ਇਹ ਬੈਨ ਕੇਂਦਰੀ ਇਨਸੈਕਟੀਸਾਈਡ ਬੋਰਡ ਤੇ ਰਜਿਸਟ੍ਰੇਸ਼ਨ ਕਮੇਟੀ ਦੀਆਂ ਸਿਫਾਰਸ਼ਾਂ ਤੋਂ ਬਾਅਦ ਹੀ ਲਾਇਆ ਗਿਆ ਸੀ। ਇਹ ਸੰਸਥਾ ਸਿਰਫ ਚਾਹ ਦੇ ਬਗਾਨਾਂ ਤੇ ਅਤੇ ਜਿੱਥੇ ਗੈਰ ਫਸਲੀ ਇਲਾਕੇ ਨੇ, ਉੱਥੇ ਹੀ ਇਸ ਕੈਮੀਕਲ ਦੀ ਵਰਤੋਂ ਕਰਨ ਦੀ ਇਜਾਜ਼ਤ ਦਿੰਦੀਆਂ ਨੇ ਤੇ ਇਹ ਦੋਵੇਂ ਹੀ ਸ਼ਰਤਾਂ ਪੰਜਾਬ ਦੇ ਵਿੱਚ ਲਾਗੂ ਨਹੀਂ ਹੁੰਦੀਆਂ, ਜਿੱਥੇ 100% ਖੇਤੀਬਾੜੀ ਵਾਲੀ ਜਿਹੜੀ ਜ਼ਮੀਨ ਹੈ ਉਸ ਤੇ ਕਾਸ਼ਤ ਹੁੰਦੀ ਹੈ, ਕਲਟੀਵੇਸ਼ਨ ਹੁੰਦੀ ਹੈ। ਚਾਹ ਦੀ ਖੇਤੀ ਜਿਹੜੀ ਆ ਜਾਂ ਚਾਹ ਦੇ ਬਗਾਨ ਪੰਜਾਬ ਵਿੱਚ ਨਹੀਂ ਹੈ, ਗੈਰ ਖੇਤੀ ਇਲਾਕੇ ਵੀ ਖੁੱਲ੍ਹੇ ਇੱਥੇ ਨਹੀਂ ਦੇਖੇ ਜਾਂਦੇ। ਸੋ ਦੋਨੇ ਸ਼ਰਤਾਂ ਹੀ ਲਾਗੂ ਨਹੀਂ ਹੁੰਦੀਆਂ, ਇਸੇ ਕਰਕੇ ਸਿਫਾਰਸ਼ਾਂ ਦੇ ਉੱਤੇ ਬੈਨ ਲੱਗਿਆ ਸੀ। ਸੂਬੇ ਦੇ ਬੈਨ ਵਾਲੇ ਆਰਡਰ ਵਿੱਚ ਉਹਨਾਂ ਸਾਇੰਟੀਫਿਕ ਖੋਜਾਂ ਦਾ ਵੀ ਜ਼ਿਕਰ ਕੀਤਾ ਗਿਆ ਸੀ ਜੋ ਕਿ ਗਲਾਈਫੋਸੇਟ ਨੂੰ ਕੈਂਸਰ ਦੇ ਨਾਲ ਤੇ DNA ਦੇ ਡੈਮੇਜ ਦੇ ਨਾਲ ਜੋੜਦੀਆਂ ਨੇ ਕਿ DNA ਦੇ ਵਿੱਚ ਵੀ ਖਰਾਬੀ ਪੈਦਾ ਕਰਦਾ ਹੈ ਤੇ ਇਹ ਕੈਂਸਰ ਨੂੰ ਵੀ ਵਧਾਵਾ ਦਿੰਦਾ ਹੈ। PGI Chandigarh ਦੇ ਮਾਹਿਰਾਂ ਤੋਂ ਵੀ ਵਿਸ਼ੇਸ਼ ਜਾਣਕਾਰੀਆਂ ਲਈਆਂ ਗਈਆਂ ਸੀ ਜਦੋਂ ਇਹ ਬੈਨ ਲਾਉਣਾ ਸੀ। ਸੋ ਪੂਰੇ ਤਰੀਕੇ ਨਾਲ ਸਾਇੰਟੀਫਿਕ ਅੰਦਾਜ਼ ਦੇ ਨਾਲ ਇਹ ਸਾਰਾ ਕੁਝ ਪੜ੍ਹਿਆ ਘੋਖਿਆ ਗਿਆ ਸੀ, ਉਸ ਤੋਂ ਬਾਅਦ ਹੀ ਬੈਨ ਲਗਾਇਆ ਗਿਆ ਸੀ। ਤੇ ਹੁਣ ਪੰਜਾਬ ਸਰਕਾਰ ਕੋਲ ਕੋਈ ਕੀ ਨਵਾਂ ਕੋਈ ਸਾਇੰਟੀਫਿਕ ਡਾਟਾ ਆਇਆ ਹੈ ਕਿ ਕੋਈ ਹੋਰ ਤੱਥ ਇਹੋ ਜਿਹੇ ਬਾਹਰ ਨਿਕਲੇ ਨੇ ਜੋ ਕਿ ਪਿਛਲੀਆਂ ਨੀਤੀਆਂ ਨੂੰ ਜਾਂ ਪਿਛਲੇ ਖਦਸ਼ਿਆਂ ਨੂੰ ਦੂਰ ਕਰਦੇ ਨੇ? ਜੇ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ, ਫਿਰ NOC ਕਿਉਂ ਦਿੱਤਾ ਗਿਆ? ਤੇ ਜੇ ਹੋਇਆ ਹੈ ਤਾਂ ਫਿਰ ਉਹ ਤੱਥ ਲੋਕਾਂ ਨਾਲ ਸਾਂਝੇ ਕਿਉਂ ਨਹੀਂ ਕੀਤੇ ਜਾ ਰਹੇ, ਜਨਤਕ ਕਿਉਂ ਨਹੀਂ ਕੀਤੇ ਜਾ ਰਹੇ? ਇਹ BKU Dakaunda ਵੱਲੋਂ ਸਵਾਲ ਪੁੱਛੇ ਗਏ। ਹੁਣ ਮਸਲਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਜੋ ਉਠਾਇਆ ਗਿਆ ਹੈ, ਉਹ ਕੈਮੀਕਲ ਦੇ ਨੁਕਸਾਨ ਧਰਤੀ, ਵਾਤਾਵਰਨ, ਮਨੁੱਖੀ ਸਿਹਤ ਨਾਲ ਜੁੜਿਆ ਹੋਇਆ ਹੈ। ਲੇਕਿਨ ਅੱਜ ਤੱਕ ਜਦੋਂ ਵੀ ਤੁਸੀਂ ਕਿਸਾਨਾਂ ਦੇ ਨਾਲ ਇਹ ਗੱਲ ਕਰਦੇ ਹੋ ਕਿ ਤੁਸੀਂ ਪੈਸਟੀਸਾਈਡ, ਕੀਟਨਾਸ਼ਕ ਜ਼ਿਆਦਾ ਵਰਤਦੇ ਹੋ, ਤੁਸੀਂ ਖਾਦਾਂ ਦੀ ਬੇਲੋੜਾ ਵਰਤੋਂ ਕਰਦੇ ਹੋ, ਜ਼ਰੂਰਤ ਤੋਂ ਜ਼ਿਆਦਾ ਵਰਤਦੇ ਹੋ, ਤਾਂ ਕਿਸਾਨਾਂ ਵੱਲੋਂ ਜੋ ਰਿਐਕਸ਼ਨ ਆਉਂਦਾ ਹੈ ਉਹ ਕੋਈ ਸੁਖਾਵਾਂ ਨਹੀਂ ਆਉਂਦਾ। ਉਸ ਗੱਲ ਨੂੰ ਮੰਨਦੇ ਨਹੀਂ, ਬਲਕਿ ਤੁਹਾਡੇ ਨਾਲ ਬਹਿਸ ਕਰਦੇ ਨੇ ਜਾਂ ਲੜਨ ਨੂੰ ਤਿਆਰ ਹੋ ਜਾਂਦੇ ਨੇ ਕਿ ਅਜਿਹਾ ਨਹੀਂ ਹੈ, ਜਿੰਨੀ ਜ਼ਰੂਰਤ ਹੈ ਅਸੀਂ ਉਨੀ ਹੀ ਵਰਤੋਂ ਕਰਦੇ ਹਾਂ। ਜਦੋਂ ਨੁਕਸਾਨਾਂ ਦੀ ਗੱਲ ਹੁੰਦੀ ਹੈ, ਜਦੋਂ ਕੈਂਸਰ ਦੀ ਗੱਲ ਹੁੰਦੀ ਹੈ, ਬਿਮਾਰੀਆਂ ਦੀ ਗੱਲ ਹੁੰਦੀ ਹੈ, ਧਰਤੀ ਜਾਂ ਜਿਹੜਾ ਸੋਇਲ ਆਪਣਾ ਹੈ ਉਹਦੇ ਵਿੱਚ ਕੀਟਨਾਸ਼ਕ ਦੀ ਪੱਧਰ ਦਾ ਵੱਧ ਜਾਣਾ, ਜ਼ਮੀਨ ਹੇਠਲੇ ਪਾਣੀ ਦੇ ਵਿੱਚ ਕੈਮੀਕਲ ਦਾ, ਕੀਟਨਾਸ਼ਕਾਂ ਦਾ ਵੱਧ ਜਾਣਾ, ਉਹਦੇ ਨਾਲ ਕੈਂਸਰ ਦਾ ਲਗਾਤਾਰ ਵਧਣਾ ਜਿਹੜਾ ਹੈ, ਉਹਦੀ ਗੱਲ ਕਰਦੇ ਹਾਂ ਤਾਂ ਕਿਸਾਨ ਡਿਫੈਂਸਿਵ ਨਹੀਂ ਹੁੰਦੇ ਬਲਕਿ ਹਮਲਾਵਰ ਹੋ ਜਾਂਦੇ ਨੇ ਕਿ ਸਾਨੂੰ ਇਸ ਦੇ ਲਈ ਜ਼ਿੰਮੇਵਾਰ ਨਾ ਠਹਿਰਾਓ, ਸਾਡਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਨੇ। ਉਹ ਕਦੇ ਵੀ ਇਸ ਗੱਲ ਨੂੰ ਮੰਨਦੇ ਨਹੀਂ। ਅੱਜ ਵੀ ਜਦੋਂ ਅਸੀਂ ਇਹ ਚਰਚਾ ਕਰ ਰਹੇ ਹਾਂ ਤਾਂ ਇੱਕ ਪਾਸੇ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਖਾਦ ਦੀ ਇੰਨੀ ਜ਼ਿਆਦਾ ਵਰਤੋਂ ਕਿਉਂ ਹੋ ਰਹੀ ਹੈ। ਇਹ ਅੰਕੜੇ ਸਿੱਧ ਕਰਦੇ ਨੇ ਕਿ ਪੰਜਾਬ ਬਾਕੀ ਭਾਰਤ ਨਾਲੋਂ ਦੁੱਗਣੀ ਤੋਂ ਵੀ ਜ਼ਿਆਦਾ ਖਾਦ ਇਸਤੇਮਾਲ ਕਰਦਾ ਹੈ ਆਪਣੀਆਂ ਫਸਲਾਂ ਉਗਾਉਣ ਨੂੰ, ਲੇਕਿਨ ਇਹਨੂੰ ਮੰਨ ਕੇ ਕੋਈ ਤਿਆਰ ਨਹੀਂ, ਨਾ ਹੀ ਕੋਈ ਕਿਸਾਨ ਜਥੇਬੰਦੀ ਮੰਨਦੀ ਹੈ, ਨਾ ਹੀ ਕਿਸਾਨ ਮੰਨਦੇ ਨੇ। ਫਿਰ ਅੱਜ ਅਚਾਨਕ ਇਸ ਮੁੱਦੇ ਦੇ ਉੱਤੇ ਕਿਸਾਨ ਯੂਨੀਅਨ ਵੱਲੋਂ, ਕਿਸਾਨ ਜਥੇਬੰਦੀ ਵੱਲੋਂ ਇਹ ਮੁੱਦਾ ਕਿਉਂ ਉਠਾਇਆ ਗਿਆ? ਉਹ ਕਹਿੰਦੇ ਨੇ ਕਿ ਇਹ ਜ਼ਹਿਰੀਲੀ ਫਸਲ ਹੈ। ਫਸਲ ਜ਼ਹਿਰੀਲੀ ਨਹੀਂ ਹੁੰਦੀ, ਜ਼ਹਿਰੀਲਾ ਤਾਂ ਉਹ ਕੈਮੀਕਲ ਹੈ ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਬੈਨ ਲਾਇਆ ਗਿਆ। ਕੀ ਉਹਨਾਂ ਦਾ ਖਦਸ਼ਾ ਇਹ ਹੈ ਕਿ ਸਰਕਾਰ ਬੈਨ ਹਟਾਉਣ ਜਾ ਰਹੀ ਹੈ, ਦੁਬਾਰਾ ਜਿਹੜਾ ਰਾਉਂਡ ਅਪ ਹੈ ਉਹ ਉਸ ਦਵਾਈਆਂ ਨੂੰ ਮਨਜ਼ੂਰੀ ਮਿਲਣ ਜਾ ਰਹੀ ਹੈ, ਦੁਬਾਰਾ ਉਹਨਾਂ ਦੀ ਵਰਤੋਂ ਪੰਜਾਬ ਦੇ ਵਿੱਚ ਹੋਏਗੀ? ਕੀ ਇਹ ਖਦਸ਼ਾ ਹੈ ਉਹਨਾਂ ਦਾ, ਜਾਂ ਉਹ ਜੈਨੇਟਿਕਲੀ ਮੋਡੀਫਾਈਡ ਫਸਲ ਦੇ ਉਹਨਾਂ ਦੇ ਬੀਜਾਂ ਦੇ ਉੱਤੇ ਹੀ ਇਤਰਾਜ਼ ਜਤਾ ਰਹੇ ਨੇ? ਇਹ ਹਜੇ ਫਿਲਹਾਲ ਸਾਫ਼ ਨਹੀਂ ਕੀਤਾ ਗਿਆ। ਲੇਕਿਨ ਜੋ ਸੂਬੇ ਦੇ ਵਿੱਚ ਅੱਜ ਦੇ ਤਰੀਕ ਦੇ ਵਿੱਚ ਮਾਹੌਲ ਹੈ, ਸਾਰੀਆਂ ਕਿਸਾਨ ਜਥੇਬੰਦੀਆਂ ਲੈਂਡ ਪੂਲਿੰਗ ਦੀ ਨੀਤੀ ਨੂੰ ਲੈ ਕੇ ਸਰਕਾਰ ਦਾ ਵਿਰੋਧ ਕਰ ਰਹੀਆਂ ਨੇ, ਸੰਘਰਸ਼ ਨੂੰ ਤੇਜ਼ ਕਰਨ ਦਾ, ਤਿੱਖਾ ਕਰਨ ਦਾ ਯਤਨ ਕਰ ਰਹੀਆਂ ਨੇ। ਉੱਥੇ ਉਹਨਾਂ ਦੇ ਵਿੱਚੋਂ ਇੱਕ ਜਥੇਬੰਦੀ ਟੁੱਟ ਕੇ ਨਵਾਂ ਇਸ਼ੂ ਖੜ੍ਹਾ ਕਰ ਰਹੀ ਹੈ, ਨਵਾਂ ਇੱਕ ਮੁੱਦਾ ਉਭਾਰ ਰਹੀ ਹੈ। ਕੀ ਇਸ ਨੂੰ ਬਾਕੀ ਕਿਸਾਨ ਜਥੇਬੰਦੀਆਂ ਅਪਣਾਉਣਗੀਆਂ, ਉਹ ਸਾਥ ਦੇਣਗੀਆਂ, ਜਾਂ ਇਸ ਦੀ ਟਾਈਮਿੰਗ ਨੂੰ ਲੈ ਕੇ ਡਕੌਂਦਾ ਜਥੇਬੰਦੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾਣਗੇ? ਇਹ ਵੀ ਕੋਈ ਪਹਿਲਾ ਮੌਕਾ ਨਹੀਂ ਹੋਊਗਾ ਜਦੋਂ ਕਿਸਾਨ ਜਥੇਬੰਦੀਆਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਤਰਾਸ਼ੀ ਕਰਨਗੀਆਂ। ਪਹਿਲਾਂ ਵੀ ਬਹੁਤ ਵਾਰ ਇਹ ਹੋ ਚੁੱਕਿਆ ਹੈ ਕਿ ਇੱਕ ਧੜਾ ਦੂਸਰੇ ਧੜੇ ਤੇ ਸਰਕਾਰ ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾਉਂਦਾ ਹੈ। ਜਦੋਂ ਕਿਸਾਨ ਅੰਦੋਲਨ ਪਾਰਟ 2 ਹੋ ਰਿਹਾ ਸੀ, ਖਨੌਰੀ ਸ਼ੰਭੂ ਤੇ ਮੋਰਚੇ ਲੱਗੇ ਹੋਏ ਸੀ, ਉਦੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਪੰਧੇਰ ਤੇ ਡੱਲੇਵਾਲ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਹ ਸਭ ਕੁਝ ਕਰ ਰਹੇ ਨੇ। ਤੇ ਜਦੋਂ ਉਹ ਅੰਦੋਲਨ ਪੰਜਾਬ ਸਰਕਾਰ ਵੱਲੋਂ ਚੱਕਿਆ ਗਿਆ ਤੇ ਡੱਲੇਵਾਲ ਤੇ ਪੰਧੇਰ ਵੱਲੋਂ ਬਹੁਤ ਜ਼ਿਆਦਾ ਤਿੱਖਾ ਵਿਰੋਧ ਕੀਤਾ ਗਿਆ ਸਰਕਾਰ ਦਾ, ਪਿੰਡਾਂ ਦੇ ਵਿੱਚ ਐਮਐਲਏ ਨੂੰ ਵੜਨ ਤੇ ਸਵਾਲ ਪੁੱਛਣੇ ਗਏ, ਉਹਨਾਂ ਨੂੰ ਰਸਤੇ ਰੋਕੇ ਗਏ, ਤਾਂ ਇਹ ਲੱਗ ਰਿਹਾ ਸੀ ਕਿ ਇੱਕ ਕਵਾਇਦ ਹੋ ਰਹੀ ਹੈ ਕਿ ਸਰਕਾਰ ਤੇ ਜੋ ਕਿਸਾਨ ਜਥੇਬੰਦੀਆਂ ਦੀ ਮਿਲੀ ਭੁਗਤ ਦੇ ਇਲਜ਼ਾਮ ਲੱਗ ਰਹੇ ਨੇ, ਉਹ ਲੋਕਾਂ ਦੇ ਮਨ ਵਿੱਚ ਦੂਰ ਕੀਤੇ ਜਾਣ, ਲੋਕਾਂ ਨੂੰ ਦਿਖਾਇਆ ਜਾਵੇ ਕਿ ਨਹੀਂ, ਸਰਕਾਰ ਦਾ ਤੇ ਕਿਸਾਨ ਜਥੇਬੰਦੀਆਂ ਦਾ ਕੋਈ ਸਮਝੌਤਾ ਨਹੀਂ ਹੈ, ਇਹ ਤਾਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਹੀ ਚੱਲਦੀਆਂ।
ਪਰ ਇਹ ਸਮੀਕਰਨ ਬਦਲਦੇ ਰਹੇ ਨੇ। ਕਦੇ ਕੋਈ ਜਥੇਬੰਦੀ ਨਿਸ਼ਾਨੇ ਤੇ ਹੁੰਦੀ ਹੈ, ਕਦੇ ਕੋਈ ਜਥੇਬੰਦੀ ਨਿਸ਼ਾਨੇ ਤੇ ਹੁੰਦੀ ਹੈ ਔਰ ਇਲਜ਼ਾਮ ਆਪਸ ਦੇ ਵਿੱਚ ਇੱਕ ਦੂਸਰੇ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਹੀ ਲਾਉਂਦੇ ਨੇ। ਕੋਈ ਬਾਹਰਲਾ ਬੰਦਾ ਇਹਨਾਂ ਦੇ ਉੱਤੇ ਸਵਾਲ ਨਹੀਂ ਖੜ੍ਹੇ ਕਰਦਾ, ਚਾਹੇ ਉਹ ਪੈਸਿਆਂ ਦੇ ਗਬਨ ਦੇ ਹੋਣ, ਕਰੋੜਾਂ ਰੁਪਏ ਦੇ ਘਪਲੇ ਦੇ ਹੋਣ ਇਹਨਾਂ ਅੰਦੋਲਨਾਂ ਦੇ ਦੌਰਾਨ, ਜਾਂ ਸਰਕਾਰ ਦੇ ਨਾਲ ਮਿਲੇ ਹੋਣ ਦੇ ਹੋਣ, ਮਿਲੀ ਭੁਗਤ ਦੇ ਹੋਣ। ਹਮੇਸ਼ਾ ਹੀ ਇੱਕ ਕਿਸਾਨ ਜਥੇਬੰਦੀ ਹੀ ਦੂਸਰੀ ਕਿਸਾਨ ਜਥੇਬੰਦੀ ਤੇ ਇਹ ਸਵਾਲ ਚੱਕਦੀ ਹੈ। ਨਾ ਤਾਂ ਆਮ ਲੋਕ ਇਹ ਸਵਾਲ ਉਠਾਉਂਦੇ ਨੇ, ਨਾ ਪੱਤਰਕਾਰ ਉਠਾਉਂਦੇ ਨੇ, ਨਾ ਹੀ ਸਿਆਸੀ ਧਿਰਾਂ ਇਸ ਤਰ੍ਹਾਂ ਦੀ ਕੋਈ ਇਲਜ਼ਾਮ ਤਰਾਸ਼ੀ ਕਰਦੀਆਂ ਨੇ। ਹਮੇਸ਼ਾ ਹੀ ਕਿਸਾਨ ਜਥੇਬੰਦੀਆਂ ਹੀ ਇੱਕ ਦੂਸਰੇ ਦੇ ਉੱਤੇ ਦੋਸ਼ ਲਾਉਂਦੀਆਂ ਨੇ। ਜਿਹੜੀ ਬਾਰ-ਬਾਰ ਗੱਲ ਹੁੰਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਕਿਉਂ ਨਹੀਂ ਹੁੰਦੀ, ਉਸ ਦੇ ਪਿੱਛੇ ਵੀ ਸਭ ਤੋਂ ਵੱਡਾ ਕਾਰਨ ਇਹੀ ਹੈ, ਇੱਕ ਦੂਸਰੇ ਦੇ ਉੱਤੇ ਭਰੋਸਾ ਨਹੀਂ ਹੈ। ਕਿਹਾ ਇਹ ਜਾਂਦਾ ਹੈ ਕਿ ਈਗੋ ਦੀ ਲੜਾਈ ਹੈ, ਹਰ ਆਗੂ ਆਪਣੇ ਆਪ ਨੂੰ ਵੱਡਾ ਦਿਖਾਉਣਾ ਚਾਹੁੰਦਾ ਹੈ, ਲੇਕਿਨ ਅੰਦਰਲੀ ਗੱਲ ਇਹ ਹੈ ਕਿ ਆਪਸ ਦੇ ਵਿੱਚ ਭਰੋਸਾ ਨਹੀਂ ਹੈ। ਕਿਸੇ ਨੂੰ ਨਹੀਂ ਪਤਾ ਕਿ ਦੂਸਰਾ ਕਦੋਂ ਕਿਹਦੇ ਨਾਲ ਜਾ ਕੇ ਮਿਲ ਜਾਏ, ਸਮਝੌਤਾ ਕਿਵੇਂ ਹੋ ਜਾਏ, ਸੌਦੇਬਾਜ਼ੀ ਹੋ ਜਾਏ। ਇਸ ਲਈ ਆਪਸ ਦੇ ਵਿੱਚ ਭਰੋਸਾ ਨਹੀਂ ਹੈ ਤੇ ਇਸੇ ਕਰਕੇ ਹੀ ਇੱਕ ਦੂਸਰੇ ਤੇ ਭਰੋਸਾ ਨਾ ਹੋਣ ਕਰਕੇ ਇਹਨਾਂ ਦੀ ਆਪਸੀ ਏਕਤਾ ਨਹੀਂ ਹੁੰਦੀ। ਔਰ ਸਮੀਕਰਨ ਹਮੇਸ਼ਾ ਬਦਲਦੇ ਰਹਿੰਦੇ ਨੇ। ਪਹਿਲਾਂ ਜੇ ਤੁਹਾਨੂੰ ਯਾਦ ਹੋਵੇ, ਪੰਧੇਰ ਅਤੇ ਡੱਲੇਵਾਲ ਐਸਕੇਐਮ ਦੇ ਵਿਰੁੱਧ ਚੱਲ ਰਹੇ ਸੀ। ਜਦੋਂ ਇਹ ਮੋਰਚਾ ਚੱਕਿਆ ਗਿਆ ਤਾਂ ਪੰਧੇਰ ਨੇ ਆਪਣੇ ਆਪ ਨੂੰ ਡੱਲੇਵਾਲ ਨਾਲੋਂ ਵੱਖ ਕਰ ਲਿਆ ਤੇ ਅੱਜ ਐਸਕੇਐਮ ਤੇ ਪੰਧੇਰ ਦੋਨੋਂ ਇਕੱਠੇ ਇਸ ਲੈਂਡ ਪੂਲਿੰਗ ਦੀ ਨੀਤੀ ਦੇ ਖਿਲਾਫ ਜਾਂ ਕਿਸਾਨ ਜਾਂ ਪੰਜਾਬ ਸਰਕਾਰ ਦੇ ਖਿਲਾਫ ਜੋ ਅੰਦੋਲਨ ਖੜ੍ਹਾ ਕਰਨਾ ਹੈ, ਉਸ ਦੇ ਵਿੱਚ ਸਭ ਤੋਂ ਮੋਹਰੀ ਦਿਖ ਰਹੇ ਨੇ, ਯਤਨਸ਼ੀਲ ਦਿਖ ਰਹੇ ਨੇ। ਡੱਲੇਵਾਲ ਬਿਲਕੁਲ ਅਲੱਗ ਥਲੱਗ ਪੈ ਗਏ ਨੇ। ਇਸ ਤੋਂ ਪਹਿਲਾਂ ਡੱਲੇਵਾਲ ਤੇ ਪੰਧੇਰ ਇਕੱਠੇ ਸੀ, ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਅਲੱਗ-ਅਲੱਗ ਚੱਲ ਰਹੇ ਸੀ। ਜੇ ਉਸ ਤੋਂ ਪਹਿਲਾਂ ਵਾਲਾ ਪਹਿਲਾ ਕਿਸਾਨ ਅੰਦੋਲਨ ਦੀ ਗੱਲ ਕਰ ਲਓ, ਉੱਥੇ ਪੰਧੇਰ ਦੇ ਉੱਤੇ ਇਲਜ਼ਾਮ ਸੀ ਕਿ ਉਹ ਕੇਂਦਰ ਸਰਕਾਰ ਨਾਲ ਮਿਲ ਕੇ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਉਦੋਂ ਪੰਧੇਰ ਵੱਲੋਂ ਆਪਣਾ ਮੋਰਚਾ ਅਲੱਗ ਲਗਾਇਆ ਗਿਆ ਸੀ। ਉਹ ਐਸਕੇਐਮ ਦਾ ਹਿੱਸਾ ਨਹੀਂ ਬਣਿਆ ਸੀ, ਉਹ 32 ਜਥੇਬੰਦੀਆਂ ਦਾ ਹਿੱਸਾ ਨਹੀਂ ਸੀ ਜਿਹੜੀਆਂ ਇਕੱਠੀਆਂ ਉਹ ਅੰਦੋਲਨ ਲੜ ਰਹੀਆਂ ਸੀ। ਸੋ ਗੱਲ ਫਿਰ ਵਾਪਸ ਉੱਥੇ ਹੀ ਆ ਜਾਂਦੀ ਹੈ ਕਿ ਕੀ ਹੁਣ ਬਾਕੀ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਡਕੌਂਦਾ ਜਥੇਬੰਦੀ ਦਾ ਸਾਥ ਦੇਣਗੀਆਂ, ਸਰਕਾਰ ਦੇ ਖਿਲਾਫ ਇੱਕ ਨਵਾਂ ਅੰਦੋਲਨ ਛੇੜਨ ਦੀ ਗੱਲ ਕੀਤੀ ਜਾਏਗੀ, ਜਾਂ ਫਿਰ ਇਹਨਾਂ ਦੇ ਉੱਤੇ ਦੋਸ਼ ਲੱਗਣਗੇ ਕਿ ਤੁਸੀਂ ਲੈਂਡ ਪੂਲਿੰਗ ਨੀਤੀ ਨੂੰ ਡਾਇਲਿਊਟ ਕਰਨ ਲਈ ਜਾਂ ਲੋਕਾਂ ਦਾ ਉਸ ਤੋਂ ਧਿਆਨ ਭਟਕਾਉਣ ਦੇ ਲਈ ਇਹ ਇੱਕ ਨਵਾਂ ਮੁੱਦਾ ਖੜ੍ਹਾ ਕਰ ਰਹੇ ਹੋ, ਕਿਉਂਕਿ ਐਨਓਸੀ ਤਾਂ 29 ਮਈ ਨੂੰ ਦੇ ਦਿੱਤਾ ਗਿਆ ਸੀ ਤੇ ਫਿਰ ਅੱਜ 29 ਜੁਲਾਈ ਨੂੰ ਇਹਦੇ ਬਾਰੇ ਗੱਲ ਕਰਨ ਦਾ ਕੀ ਫਾਇਦਾ, ਇੰਨੀ ਦੇਰ ਬਾਅਦ ਤੁਹਾਨੂੰ ਕਿਉਂ ਯਾਦ ਆਈ ਹੈ? ਅਜਿਹੇ ਪ੍ਰਸ਼ਨ ਵੀ ਉਠਾਏ ਜਾ ਸਕਦੇ ਨੇ। ਇਹ ਵੀ ਇਲਜ਼ਾਮ ਲਗਾਏ ਜਾ ਸਕਦੇ ਨੇ ਕਿ ਫਲਾਣੀ ਜਥੇਬੰਦੀ ਸਰਕਾਰ ਨਾਲ ਮਿਲ ਗਈ ਹੈ, ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਵਿਦਰੋਹ ਹੈ ਜਾਂ ਅੰਦੋਲਨ ਹੈ ਜਾਂ ਸੰਘਰਸ਼ ਹੈ, ਉਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਵੀ ਹੋ ਸਕਦਾ ਹੈ, ਕਿਸੇ ਤਰੀਕੇ ਦੇ ਵੀ ਇਲਜ਼ਾਮ ਲਗਾਏ ਜਾ ਸਕਦੇ ਨੇ, ਪਰ ਉੱਥੇ ਕਿਉਂਕਿ ਇਹ ਦੋਵੇਂ ਮੁੱਦੇ ਹੀ ਕਿਸਾਨੀ ਨਾਲ ਜੁੜੇ ਹੋਏ ਨੇ, ਲੈਂਡ ਪੂਲਿੰਗ ਦਾ ਮੁੱਦਾ ਵੀ ਕਿਸਾਨੀ ਨਾਲ ਜੁੜਿਆ ਹੋਇਆ ਹੈ, ਮੱਕੀ ਦਾ ਮੁੱਦਾ ਵੀ ਕਿਸਾਨੀ ਦੇ ਨਾਲ ਹੀ ਜੁੜਿਆ ਹੋਇਆ ਹੈ, GM ਫਸਲਾਂ ਦਾ ਮੁੱਦਾ ਵੀ, ਬੀਜਾਂ ਦਾ ਮੁੱਦਾ ਵੀ ਕਿਸਾਨੀ ਨਾਲ ਹੀ ਜੁੜਿਆ ਹੋਇਆ ਹੈ। ਕੀ ਇਹਨਾਂ ਨੂੰ ਇਕੱਠਿਆਂ ਬੈਠ ਕੇ ਆਪਸ ਦੇ ਵਿੱਚ ਕੋਈ ਸਲਾਹ ਨਹੀਂ ਕਰਨੀ ਚਾਹੀਦੀ ਮੁੱਦੇ ਚੱਕਣ ਤੋਂ ਪਹਿਲਾਂ, ਪ੍ਰਸ਼ਨ ਉਠਾਉਣ ਤੋਂ ਪਹਿਲਾਂ, ਤੇ ਵਿਉਂਤਬੰਦੀ ਨਾਲ ਹੀ ਕੋਈ ਪ੍ਰੋਗਰਾਮ ਨਹੀਂ ਉਲੀਕਿਆ ਚਾਹੀਦਾ, ਨਾ ਕਿ ਇਹ ਹੋਵੇ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦਾ ਜਦੋਂ ਵੀ ਜੀਅ ਕਰੇ ਉਹ ਯੂਨੀਲੈਟਰਲੀ ਖੜ੍ਹੇ ਹੋ ਕੇ ਕੋਈ ਨਾ ਕੋਈ ਮੁੱਦਾ ਚੱਕ ਲੈਣ ਜਾਂ ਕਿਸੇ ਨਾ ਕਿਸੇ ਮੁੱਦੇ ਤੇ ਅੰਦੋਲਨ ਦੀ ਆਵਾਜ਼ ਦੇ ਦੇਣ, ਜਿਵੇਂ ਕਿ ਪਿਛਲੇ ਕਈ ਸਾਲਾਂ ਤੋਂ ਹੁੰਦਾ ਆਇਆ। ਸੋ ਉਮੀਦ ਹੈ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਬੈਠਣਗੀਆਂ, ਮਹੱਤਵਪੂਰਨ ਫੈਸਲਿਆਂ ਦੇ ਉੱਤੇ ਪਹਿਲਾਂ ਆਪਸ ਦੇ ਵਿੱਚ ਚਰਚਾ ਕਰਨਗੀਆਂ, ਫੇਰ ਹੀ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕਰਕੇ ਕਿਸੇ ਨਾ ਕਿਸੇ ਅੰਦੋਲਨ ਨੂੰ ਜਾਂ ਸੰਘਰਸ਼ ਨੂੰ ਸ਼ੁਰੂ ਕਰਨ ਦੇ ਐਲਾਨ ਕਰਨਗੀਆਂ। ਬਿਨਾਂ ਕਿਸੇ ਯੋਜਨਾ ਤੋਂ ਆਪ ਮੁਹਾਰੇ ਇਕੱਲਾ ਇਕੱਲਾ ਜਦੋਂ ਵੀ ਕੋਈ ਜਥੇਬੰਦੀ ਇਸ ਤਰੀਕੇ ਦਾ ਪ੍ਰੋਗਰਾਮ ਉਲੀਕੇਗੀ ਤਾਂ ਉਹ ਬਹੁਤ ਜ਼ਿਆਦਾ ਕਾਮਯਾਬ ਹੋਣ ਦੇ ਅਸਾਰ ਘੱਟ ਜਾਂਦੇ ਨੇ। ਇਹ ਸਾਰਿਆਂ ਨੂੰ ਪਤਾ ਹੈ, ਸਮਝ ਇਹਨਾਂ ਆਗੂਆਂ ਨੂੰ ਵੀ ਹੈ, ਪਰ ਫਿਰ ਵੀ ਬਾਰ-ਬਾਰ ਅਜਿਹਾ ਹੁੰਦਾ ਹੈ। ਸੋ ਉਮੀਦ ਕਰਦੇ ਹਾਂ ਕਿ ਏਕਤਾ ਦਿਖਾਉਣਗੇ, ਯੋਜਨਾਬੱਧ ਤਰੀਕੇ ਦੇ ਨਾਲ ਆਪਣੇ ਪ੍ਰੋਗਰਾਮ ਉਲੀਕਣਗੇ ਤੇ ਸਰਕਾਰ ਨੂੰ ਜੋ ਸਖਤ ਸਵਾਲ ਪੁੱਛਣੇ ਚਾਹੀਦੇ ਨੇ ਉਹ ਪੁੱਛਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।